ਗੋਲੀਆਂ, ਗੋਲੀਆਂ, ਗੋਲੀਆਂ। Punjab 'ਚ ਇੱਕ ਵਾਰ ਫੇਰ ਚਲਾਤੀਆਂ ਗੈਂਗਸਟਰਾਂ ਨੇ ਗੋਲੀਆਂ। ਇੱਕ ਹੱਥ 'ਚ ਨਹੀਂ, ਦੋਨੇ ਹੱਥਾਂ 'ਚ ਪਿਸਤੌਲਾਂ ਤੇ ਠਾ ਠਾ ਕੱਢੇ ਫਾਇਰ, ਫਾਇਰ, ਫਾਇਰ। ਇਹ ਤਸਵੀਰਾਂ ਨੇ ਕਪੂਰਥਲਾ ਦੇ mobile ਕਾਰੋਬਾਰੀ ਮਲਹੋਤਰਾ ਦੇ ਸ਼ੋਰੂਮ ਦੀਆਂ, ਜਿੱਥੇ ਕਿ ਚੱਲੀਆਂ ਨੇ ਤਾੜ-ਤਾੜ ਗੋਲੀਆਂ। ਗੋਲੀਆਂ ਚਲਾਉਣ ਵਾਲੇ ਦੋ ਨੌਜਵਾਨ ਕੈਮਰੇ 'ਚ ਹੋ ਗਏ ਨੇ ਕੈਦ। ਦੇਖ ਸਕਦੇ ਹੋ, ਚੂਰ-ਚੂਰ ਹੋ ਗਿਆ mobile ਸ਼ੋਰੂਮ ਦਾ ਸ਼ੀਸ਼ੇ ਦਾ ਦਰਵਾਜ਼ਾ, ਕਿਉਂਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਦੇ ਦੋਵਾਂ ਹੱਥਾਂ 'ਚ ਪਿਸਤੌਲ ਸੀ, ਪਿਸਤੌਲ ਸੀ, ਪਿਸਤੌਲ ਸੀ। ਹੁਣ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ, ਜਿਸ 'ਚ ਇਹਨਾਂ ਨੇ ਚਿਹਰੇ ਤੇ ਮਾਸਕ ਲਾਇਆ ਹੋਇਆ ਏ। ਦੱਸਿਆ ਜਾ ਰਿਹਾ ਹੈ, ਕਪੂਰਥਲਾ ਦੇ ਜਿਸ ਸ਼ੋਰੂਮ 'ਚ ਗੋਲੀਆਂ ਚੱਲੀਆਂ ਨੇ, ਉਹ ਇੱਕ ਨਾਮੀ mobile ਸ਼ੋਰੂਮ ਹੈ ਤੇ ਇਸ mobile ਸ਼ੋਰੂਮ ਦਾ ਨਾਮ ਹੀ ਲੱਗਦਾ ਹੈ ਇਹਨਾਂ ਵਾਸਤੇ ਵਿਪਤਾ ਦੀ ਵਜ੍ਹਾ ਬਣ ਗਿਆ, ਕਿਉਂਕਿ Punjab ਗੈਂਗਸਟਰਾਂ ਦੇ ਨਿਸ਼ਾਨੇ ਤੇ ਹੈ। Punjab 'ਚ ਗੈਂਗਸਟਰ ਹਾਵੀ ਹੋ ਰਹੇ ਨੇ। ਲਾਰੈਂਸ ਬਿਸ਼ਨੋਈ ਦੇ ਨਾਲ-ਨਾਲ ਹੁਣ ਤਾਂ ਹੋਰ ਗੈਂਗਸਟਰ ਵੀ ਉੱਠਣ ਲੱਗ ਪਏ ਨੇ। ਹੁਣ ਇੱਕ ਵਾਰ ਫੇਰ ਕਪੂਰਥਲਾ 'ਚ ਕੌਸ਼ਲ ਗੈਂਗ ਦੇ ਨਾਮ ਦੇ ਉੱਤੇ ਚਲਾਈਆਂ ਗਈਆਂ ਨੇ mobile ਸ਼ੋਰੂਮ 'ਚ ਗੋਲੀਆਂ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਦੋ ਨਹੀਂ, ਪੂਰੇ 5 ਕਰੋੜ ਦੀ ਮੰਗ ਕੀਤੀ ਗਈ ਹੈ, ਕਿਉਂਕਿ ਜੋ CCTV ਤਸਵੀਰਾਂ ਕੈਦ ਹੋਈਆਂ ਨੇ, ਉਸ 'ਚ ਦੋ ਮੁੰਡੇ ਪਹਿਲਾਂ ਤਾਂ ਸ਼ੋਰੂਮ ਦੇ ਬਾਹਰ ਖੜੇ ਦਿਖਾਈ ਦਿੰਦੇ ਨੇ, ਫਿਰ ਇੱਕ ਮੁੰਡਾ ਅੰਦਰ ਆਂਦਾ ਹੈ, ਪਰਚੀ ਸੁੱਟਦਾ ਹੈ ਤੇ ਨਾਲ ਹੀ ਦੂਸਰਾ ਮੁੰਡਾ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੰਦਾ ਹੈ। ਉਸ ਦੇ ਦੋਵੇਂ ਹੱਥਾਂ 'ਚ ਪਿਸਤੌਲਾਂ ਦਿਖਾਈ ਦੇ ਰਹੀਆਂ ਨੇ ਤੇ ਇਸ ਦੇ ਨਾਲ ਹੀ ਦੂਸਰਾ ਮੁੰਡਾ ਵੀ ਗੋਲੀਆਂ ਚਲਾਉਣ ਲੱਗ ਪੈਂਦਾ ਹੈ ਤੇ ਬੜੀ ਆਸਾਨੀ ਦੇ ਨਾਲ ਦੋਨੋਂ ਫਾਇਰ ਕਰਦੇ ਹੋਏ ਮੌਕੇ ਤੋਂ ਫਰਾਰ ਹੋਣ 'ਚ ਕਾਮਯਾਬ ਹੋ ਜਾਂਦੇ ਨੇ ਤੇ ਗੋਲੀਆਂ ਚੱਲਣ ਦੇ ਨਾਲ ਇਸ ਸ਼ੋਰੂਮ ਦਾ ਮੇਨ ਦਰਵਾਜ਼ਾ ਵੀ ਚਕਨਾ ਚੂਰ ਹੋ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਕਪੂਰਥਲਾ ਪੁਲਿਸ ਮੌਕੇ ਤੇ ਪਹੁੰਚੀ ਤੇ ਪੜਤਾਲ ਸ਼ੁਰੂ ਕੀਤੀ। ਤੁਹਾਨੂੰ ਦੱਸ ਦਈਏ, ਕੌਸ਼ਲ ਗੈਂਗ ਦੇ ਨਾਮ ਤੇ ਪਿਛਲੇ ਲੰਬੇ ਸਮੇਂ ਤੋਂ Punjab 'ਚ ਹੁਣ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਜਿਸ ਕਰਕੇ Punjab ਦੇ ਕਾਰੋਬਾਰੀ ਵੀ ਪੂਰੀ ਤਰ੍ਹਾਂ ਡਰੇ ਹੋਏ ਨੇ। ਹਾਲਾਂਕਿ Punjab ਸਰਕਾਰ ਦਾਅਵੇ ਕਰ ਰਹੀ ਹੈ ਕਿ ਗੈਂਗਸਟਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਪਰ ਇਸ ਦੇ ਬਾਵਜੂਦ ਜਿਸ ਤਰੀਕੇ ਦਾ ਮਾਹੌਲ ਹੋ ਰਿਹਾ ਹੈ, ਉਹ ਹੈਰਾਨ ਕਰਨ ਵਾਲਾ ਹੈ। ਫਿਲਹਾਲ ਪੁਲਿਸ ਦਾ ਦਾਅਵਾ ਹੈ ਕਿ ਉਹ ਜਾਂਚ ਕਰ ਰਹੀ ਹੈ ਤੇ ਜਲਦੀ ਇਹਨਾਂ ਗੈਂਗਸਟਰਾਂ ਦੇ ਕਰਿੰਦਿਆਂ ਨੂੰ ਫੜ ਲਿਆ ਜਾਏਗਾ, ਕਿਉਂਕਿ ਅਜਿਹੇ ਕਈ ਕਰਿੰਦੇ ਪਹਿਲਾਂ ਵੀ Punjab ਪੁਲਿਸ ਫੜ ਚੁੱਕੀ ਹੈ। DAINIKMAIL PUNJABI TV ਦੇ ਲਈ ਕਪੂਰਥਲਾ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।